ਪਿੰਡ ਬੱਸਾਂ ਨਾ ਰੁਕਣ ਕਰਕੇ ਪਿੰਡ ਵਾਸੀ ਹੋਏ ਇਕੱਠੇ। ਬੱਸਾਂ ਪਿੰਡ ਵਿੱਚ ਨਾ ਰੁਕੀਆਂ ਤਾਂ ਭੰਨ ਤੋੜ ਦੀ ਜ਼ਿੰਮੇਵਾਰੀ ਹੋਵੇਗੀ ਖੁਦ ਦੀ। ਅੱਜ ਸ਼੍ਰੀ ਮੁਕਤਸਰ ਸਾਹਿਬ ਦੇ ਨਜ਼ਦੀਕੀ ਪਿੰਡ ਵੜਿੰਗ ਦੇ ਵਿੱਚ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਪ੍ਰਾਈਵੇਟ ਬੱਸਾਂ ਰੋਕਣ ਤੇ ਪਿੰਡ ਵਿੱਚ ਬੱਸ ਰੋਕ ਕੇ ਸਵਾਰੀਆਂ ਚੜਾਉਣ ਤੇ ਉਤਾਰਨ ਦੇ ਲਈ ਸਮਝਾਇਆ। ਇਸ ਮੌਕੇ ਪਿੰਡ ਵਾਸੀਆਂ ਨੇ ਗੱਲਬਾਤ ਕਰਦੇ ਦੱਸਿਆ ਕਿ ਕਾਫੀ ਸਮੇਂ ਤੋਂ ਸਾਡੀ ਮੰਗ ਹੈ ਕਿ ਪਿੰਡ ਦੇ ਵਿੱਚ ਬੱਸ ਰੁਕ ਕੇ ਜਾਣੀ ਚਾਹੀਦੀ ਹੈ। ਇਸ ਪਿੰਡ ਦੇ ਵਿੱਚ ਪ੍ਰਾਈਵੇਟ ਬੱਸਾਂ ਰੁਕ ਕੇ ਨਹੀਂ ਜਾਂਦੀਆਂ, ਜਿਸ ਕਰਕੇ ਸਵਾਰੀਆਂ ਨੂੰ ਆਉਣ ਜਾਣ ਵਿੱਚ ਮੁਸ਼ਕਿਲ ਆਉਂਦੀ ਹੈ ਤੇ ਇਹ ਮੰਗ ਸਾਡੀ ਕਾਫੀ ਸਮੇਂ ਤੋਂ ਚੱਲਦੀ ਆ ਰਹੀ ਹੈ। ਪਹਿਲਾਂ ਸਰਕਾਰੀ ਬੱਸਾਂ ਵੀ ਰੁਕ ਕੇ ਜਾਂਦੀਆਂ ਸੀ ਤੇ ਇਸ ਬਾਬਤ ਡਿਪੂ ਦੇ ਜੀਐਮ ਨੂੰ ਲਿਖ ਕੇ ਦਿੱਤਾ ਗਿਆ, ਜਿਸ ਤੋਂ ਬਾਅਦ ਸਰਕਾਰੀ ਬੱਸਾਂ ਤਾਂ ਪਿੰਡ ਵਿੱਚ ਸਵਾਰੀਆਂ ਚੜਾਉਣ ਤੇ ਉਤਾਰਨ ਲੱਗੀਆਂ, ਪਰ ਪ੍ਰਾਈਵੇਟ ਬੱਸਾਂ ਰੁਕ ਕੇ ਨਹੀਂ ਜਾਂਦੀਆਂ। ਇਸ ਲਈ ਅੱਜ ਸਾਰਾ ਪਿੰਡ ਇਕੱਠਾ ਹੋਇਆ ਤੇ ਪ੍ਰਾਈਵੇਟ ਬੱਸਾਂ ਵਾਲਿਆਂ ਨੂੰ ਇੱਕ ਵਾਰ ਲਿਖ ਕੇ ਦੇ ਦਿੱਤਾ ਗਿਆ ਕਿ ਪਿੰਡ ਦੇ ਵਿੱਚ ਬੱਸਾਂ ਰੁਕ ਕੇ ਜਾਣੀਆਂ ਚਾਹੀਦੀਆਂ ਨੇ। ਜੇਕਰ ਐਸਾ ਨਹੀਂ ਹੁੰਦਾ ਤਾਂ ਪਿੰਡ ਵਾਸੀਆਂ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਹੈ, ਜੇਕਰ ਬੱਸਾਂ ਦੀ ਭੰਨਤੋੜ ਹੁੰਦੀ ਹੈ ਤਾਂ ਇਸ ਦੀ ਜ਼ਿੰਮੇਵਾਰੀ ਉਹਨਾਂ ਦੀ ਖੁਦ ਦੀ ਹੋਵੇਗੀ।
ਜੀ, ਮੇਰਾ ਨਾਮ ਸੁਖਵਿੰਦਰ ਸਿੰਘ, ਪਿੰਡ ਵੜਿੰਗ ਜੀ। ਸਾਡੇ ਬੱਸ ਸਟੈਂਡ ਤੇ ਬੱਸਾਂ ਰੋਕਣ ਦੀ ਬਹੁਤ ਦੇਰ ਤੋਂ ਸਮੱਸਿਆ ਸੀਗੀ। ਬੱਸਾਂ ਵਾਲੇ ਬੱਸਾਂ ਨਹੀਂ ਰੋਕਦੇ, ਸਵਾਰੀਆਂ ਸਾਡੀਆਂ ਬਹੁਤ ਖੱਜਲ ਖਰਾਬ ਹੁੰਦੀਆਂ, ਜਾਂ ਟੂਲ ਪਲਾਜ਼ੇ ਤੇ ਲਾਉਂਦੇ ਆ ਜਾਂ ਸਰਾਏ ਨਾਕਾ ਲਾਉਂਦੇ ਜੀ। ਇੱਥੇ ਸਾਨੂੰ ਘੰਟਾ ਘੰਟਾ, ਦੋ ਦੋ ਘੰਟੇ ਖੜ੍ਹਨਾ ਪੈਂਦਾ ਤੇ ਇਸ ਕਰਕੇ ਅਸੀਂ ਅੱਜ ਇਹ ਮੁੱਦਾ ਚੱਕਿਆ। ਇੱਕ ਵਾਰੀ ਅਸੀਂ ਇਹਨਾਂ ਬੱਸਾਂ ਨੂੰ ਸਮਝਾ ਰਹੇ ਹਾਂ ਵੀ ਬੱਸਾਂ ਭਾਈ ਰੋਕ ਕੇ ਤੇ ਸਵਾਰੀ ਲਾਹ ਕੇ ਜਾਓ, ਸਵਾਰੀ ਚੜ੍ਹਾ ਕੇ ਜਾਓ। ਜੇ ਇਸ ਤੋਂ ਬਾਅਦ ਨਹੀਂ ਲਾਉਂਦੇ, ਫਿਰ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਾਂਗੇ ਕਿ ਅਸੀਂ ਧਰਨੇ ਲਾਵਾਂਗੇ, ਇੱਥੇ ਜਾਮ ਲਾਵਾਂਗੇ, ਰੋਡ ਜਾਮ ਕਰ ਦਿਆਂਗੇ।
ਸਿੰਘ ਪੱਪੂ, ਪਿੰਡ ਵੜਿੰਗ ਜੀ। ਸਾਡੇ ਬੱਸ ਰੁਕਣ ਦੀ ਸਮੱਸਿਆ ਪਹਿਲਾਂ ਵੀ ਬਹੁਤ ਜ਼ਿਆਦਾ ਹੈ ਜੀ ਇੱਥੇ। ਅਸੀਂ ਜੀਐਮ ਨੂੰ ਵੀ ਲਿਖ ਕੇ ਦਿੱਤਾ ਹੈ, ਪ੍ਰਾਈਵੇਟ ਬੱਸਾਂ ਨਹੀਂ ਰੁਕਦੀਆਂ, ਸਰਕਾਰੀ ਤਾਂ ਰੁਕਣ ਲੱਗ ਗਈਆਂ। ਪ੍ਰਾਈਵੇਟ ਬੱਸਾਂ ਵਾਲਿਆਂ ਦਾ ਸਾਡਾ ਇਹੀ ਧਰਨਾ ਅੱਜ ਸਾਰੇ ਮੁਲਾਜ਼ਮਾਂ ਨੂੰ ਦੱਸਿਆ, ਬਰੀਵਾਲ ਥਾਣੇ ਨੂੰ ਦੱਸਿਆ, ਸਾਰੇ ਮੁਲਾਜ਼ਮ ਆਏ ਆ। ਅਸੀਂ ਬਸ ਜਿਹੜੇ ਪ੍ਰਾਈਵੇਟ ਬੱਸਾਂ ਨੂੰ ਦੱਸਣਾ ਹੈ ਵੀ ਬੱਸਾਂ ਇੱਥੇ ਰੋਕ ਕੇ ਜਾਣ, ਕਿਸੇ ਅੱਡਾ ਪੱਕਾ ਹੈ, ਸਾਰਿਆਂ ਨੇ ਸਾਨੂੰ ਲਿਖ ਕੇ ਦਿੱਤਾ ਹੈ।
ਕਿੰਨੇ ਸਮੇਂ ਤੋਂ ਸਮੱਸਿਆ ਆ ਰਹੀ ਹੈ?
ਸਮੱਸਿਆ ਪਹਿਲਾਂ ਤੋਂ ਹੀ ਹੈ ਜੀ, ਮੁੜ ਕੇ ਟੂਲ ਪਲਾਜ਼ਾ ਬਣ ਗਿਆ, ਟੂਲ ਤੇ ਰੁਕਣ ਲੱਗੇ, ਹੁਣ ਟੂਲ ਬੰਦ ਕਰਾਦਾ ਹੈ ਤੇ ਕੱਲ੍ਹ ਨੂੰ ਕੋਈ ਭੰਨ ਤੋੜ ਹੁੰਦੀ ਹੈ ਬੱਸਾਂ ਦੀ, ਇਹੀ ਜ਼ਿੰਮੇਵਾਰ ਹੋਣਗੇ।
ਕੱਲ ਨੂੰ ਭੰਨ ਤੋੜ ਹੋ ਗਈ, ਮੁੜ ਕੇ ਨਾ ਵੀ ਅਗਲਾ।
ਅਸੀਂ ਸਾਰਿਆਂ ਨੂੰ ਲਿਖ ਕੇ ਦੇ ਦਿੱਤਾ ਜੀ।
Theth Punjabi ਟੀਵੀ ਲਈ ਸੋਨੂ ਖੇੜਾ, ਸ਼੍ਰੀ ਮੁਕਤਸਰ ਸਾਹਿਬ।